ਬਲਾਲ ਆਦਿਲ ਗਿੱਲ। ਗਹਿਰੀ ਸੱਟ ਲੱਗੀ ਨੌਜਵਾਨ ਦੇ, ਮਾਲਕ ਮਿਹਰ ਕਰੇ।
ਰੇਡ ਵਾਂਗ ਹਿਰਨ ਉਡਾਰੀ ਭਰਦੀ, ਫੈਸਲੇ ਹੋਣ ਕਰੋੜਾਂ ਦੇ, ਕਰੋੜਾਂ ਨਾਲ ਟਰੈਕਟਰ ਮਿਲਦੇ, ਖੇਡ ਕੇ ਕੌਡੀ ਕਾਲਿਆ ਓਏ।
ਹਾਂ, ਹੁੰਦੇ ਅਰਮਾਨ ਪੂਰੇ ਸਭ ਦਿਲ ਦੇ, ਖੇਡ ਕੇ ਕੌਡੀ ਕਾਲਿਆ ਓਏ, ਹੁੰਦੇ ਅਰਮਾਨ ਪੂਰੇ ਸਭ ਦਿਲ ਦੇ। ਸੱਟ ਲੱਗੀ ਨੌਜਵਾਨ ਦੇ, ਮਾਲਕ ਮਿਹਰ ਕਰੇ। ਟਾਪ ਦੇ ਕਬੱਡੀ ਖਿਡਾਰੀ ਤਕੜਾ ਪ੍ਰਦਰਸ਼ਨ ਕਰਦੇ। ਬਲਾਲ ਆਦਿਲ ਗਿੱਲ। ਗਹਿਰੀ ਸੱਟ ਲੱਗੀ ਨੌਜਵਾਨ ਦੇ, ਮਾਲਕ ਮਿਹਰ ਕਰੇ, ਖੁਦਾ ਕਰਮ ਕਰੇ ਇਹਨਾਂ ਨੌਜਵਾਨਾਂ ਦੇ ਉੱਪਰ। ਇਹ ਹੱਸਦੇ ਖੇਡਦੇ ਆਏ ਖੇਡਣ, ਪਰ ਜ਼ੋਖਮ ਹੈ ਖੇਡ ਕਬੱਡੀ ਦੇ ਵਿੱਚ। ਫਸਟ ਏਡ ਮਿਹਰਬਾਨੀ ਕਰਕੇ।